ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਰੱਤਾ ਗੁੱਦਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅਲੀਪੁਰ ਪਿੰਡ ਜਿਹੜਾ ਦੋਸਤੋ ਬਿਲਕੁਲ ਨਜ਼ਦੀਕ ਹੈਗਾ ਰੱਤੇ ਗੁੱਦੇ ਦੇ, ਤੇ ਕੋਟਦਾਤਾ, ਦਦੇਹਰ ਸਾਹਿਬ ਇਹ ਥੋੜ੍ਹੀ ਥੋੜ੍ਹੀ ਦੂਰੀ ਤੇ ਜਿਹੜੇ ਦੋਸਤੋ ਪਿੰਡ ਹੈਗੇ ਆ। ਜਿਉਣੇ ਕੇ ਇੱਕ ਪਾਸੇ ਪਿੰਡ ਆ ਜਾਂਦਾ, ਹਰੀਕੇ ਬਿਲਕੁਲ ਹਰੀਕੇ ਪੱਤਣ ਥੋੜ੍ਹੀ ਦੂਰੀ ਤੇ ਹੈਗਾ। ਤੇ ਅੱਜ ਦੋਸਤੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਬਿਲਕੁਲ ਪਿੰਡ ਤੁਸੀਂ ਵਿਜ਼ਿਟ ਜਿਹੜੀ ਆ ਕੋਟ ਰੱਤੇ ਗੁੱਦੇ ਪਿੰਡ ਜਿਹੜੀ ਵਿਜ਼ਿਟ ਕਰਨੀ ਆ, ਤੇ ਦੋ ਵਹਿੜਾਂ ਤੁਹਾਨੂੰ ਦਿਖਾ ਦਾਂਗੇ। ਦੋਨੋਂ ਵਹਿੜਾਂ ਜਿਹੜੀਆਂ ਦੋਸਤੋ ਤੁਸੀਂ ਤੋਕੜ ਮੰਨ ਕੇ ਲੈ ਕੇ ਜਾ ਸਕਦੇ ਜੇ। ਅੱਗੇ AI ਹੋਈ ਆ, ਕਿੰਨੇ ਕਿੰਨੇ ਸਮੇਂ ਦੀਆਂ ਜਿਹੜੀਆਂ ਦੋਸਤੋ ਅੱਗੇ ਗੱਭਣ ਨੇ, ਚਾਹੇ AI ਹੋਈ ਆ, ਉਹ ਪੂਰੀ ਇਨਫੋਰਮੇਸ਼ਨ ਜਿਹੜੀ ਆ ਦੋਸਤੋ ਮੈਂ ਤੁਹਾਡੇ ਨਾਲ ਜਿਹੜੀ ਖੁਦ ਸਾਂਝੀ ਕਰ ਦਊਂਗਾ। ਸੋ ਬਾਕੀ ਜਿਸ ਵੀ ਵੀਰ ਨੂੰ ਪਸ਼ੂ ਪਸੰਦ ਆਇਆ ਹੋਵੇ, ਤੁਸੀਂ ਖਾਸ ਵਿਜ਼ਿਟ ਜਿਹੜੀ ਆ ਪਿੰਡ ਕਰਨੀ ਹੈਗੀ ਆ, ਤਸੱਲੀ ਕਰ ਲਿਓ ਇੱਕ ਟਾਈਮ ਦੋ ਟਾਈਮ ਦੀ ਚੁਵਾਈ ਕਰਕੇ, ਠੀਕ ਹੈ ਜੀ। ਤੇ ਪੂਰੀ ਡਿਟੇਲ ਆਪਾਂ ਸ਼ੁਰੂ ਕਰਦੇ ਹਾਂ ਦੋਸਤੋ। ਅੱਜ 4 ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਸ਼ਾਮ ਦਾ ਜਿਹੜਾ ਹੈਗਾ 6 ਵਜੇ ਦਾ ਈਵਨਿੰਗ ਟਾਈਮ ਹੈ, ਠੀਕ ਹੈ ਜੀ। ਤੇ ਪਹਿਲੇ ਨੰਬਰ ਤੋਂ ਜੇਕਰ ਦੋਸਤੋ ਆਪਾਂ ਗੱਲ ਕਰ ਲਈਏ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ ਦੋਸਤੋ। ਦੋਨੋਂ ਵਹਿੜਾਂ ਦੀ ਆਪਾਂ ਜਿਹੜੀ ਚੁਆਈ ਆ, ਧਾਰਾਂ ਘੱਟੋ ਘੱਟ ਵੀ 8 8 10 10 ਧਾਰਾਂ ਮਾਰ ਕੇ ਤੁਹਾਨੂੰ ਵੀਡੀਓ ਦੇ ਐਂਡ ਦੇ ਵਿੱਚ ਜ਼ਰੂਰ ਦਿਖਾਵਾਂਗੇ, ਤਾਂ ਜੋ ਦੋਸਤੋ ਬਾਕੀ ਜਿਹੜੇ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਹੈ ਉਹ ਵੀ ਤੁਸੀਂ ਕਰ ਸਕਦੇ ਹੋ। ਬਾਕੀ ਪਹਿਲ ਜਿਹੜੀ ਹੈਗੀ ਆ, ਪ੍ਰੈਫਰੈਂਸ ਆ, ਉਹ ਹਰ ਵਾਰ ਦੀ ਤਰ੍ਹਾਂ ਆਪਣੀ ਜਿਹੜੀ ਬੇਨਤੀ ਹੁੰਦੀ ਹੈ ਵੀ ਘਰ ਵਿਜ਼ਿਟ ਕਰਕੇ ਆ ਇੱਕ ਟਾਈਮ ਦੀ ਦੋ ਟਾਈਮ ਦੀ ਚੁਆਈ ਜ਼ਰੂਰ ਕਰ ਲਿਓ, ਠੀਕ ਆ। ਆਓ ਕਰਦੇ ਹਾਂ ਗੱਲਬਾਤ ਦੋਸਤੋ ਸਟਾਰਟ। ਪਹਿਲੇ ਨੰਬਰ ਤੇ ਦੋਸਤੋ ਜਿਹੜੀ ਤੁਸੀਂ ਇਹ ਵਹਿੜ ਦੇਖ ਰਹੇ ਹੋ, ਠੀਕ ਹੈ ਜੀ। ਸੋ ਦੋਸਤੋ ਬਿਲਕੁਲ ਪਹਿਲੇ ਨੰਬਰ ਤੇ ਜਿਹੜੀ ਤੁਸੀਂ ਇਹ ਵਹਿੜ ਦੇਖ ਰਹੇ ਹੋ, ਤੀਜੇ ਸੂਏ ਹੁਣ ਪ੍ਰੈਜ਼ੈਂਟ ਟਾਈਮ ਜਿਹੜੀ ਦੋਸਤੋ ਤੀਜੇ ਸੂਏ ਦੇ ਵਿੱਚ ਚੱਲ ਰਹੀ ਹੈ, ਤੇ ਤਕਰੀਬਨ ਤੁਸੀਂ 2 ਮੰਥ 2.5 ਮੰਥ ਦਾ ਜਿਹੜਾ ਸਮਾਂ ਮੰਨ ਸਕਦੇ ਹੋ, ਠੀਕ ਆ। ਤੇ ਕੱਲ੍ਹ ਜਿਹੜੀ ਦੋਸਤੋ AI ਆ, ਕੱਲ੍ਹ 3 ਮਈ ਨੂੰ ਜਿਹੜੀ AI ਆ ਇਹਦੀ ਹੋ ਗਈ ਆ, ਠੀਕ ਹੈ ਜੀ। ਤੇ ਹੁਣ ਮੌਕੇ ਦਾ ਜਿਹੜਾ ਦੁੱਧ ਹਾਜ਼ਰ ਆ ਉਹ 10 ਕਿਲੋ ਜਿਹੜਾ ਬਿਲਕੁਲ ਮੌਕੇ ਤੇ ਦੁੱਧ ਹਾਜ਼ਰ ਆ, ਠੀਕ ਆ। ਬਾਕੀ ਥਣਾਂ ਥੁਣਾਂ ਦੀ ਚਵਾਈ ਜਿਹੜੀ ਆ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਜਿਹੜੇ ਦੋਸਤੋ ਲਾਸਟ ਦੇ ਵਿੱਚ ਚਵਾਈ ਕਰਕੇ ਦਿਖਾ ਦਾਂਗੇ ਪੂਰੀ ਤਸੱਲੀ ਦੇ ਨਾਲ, ਤੇ ਹੋਰ ਵਧੇਰੇ ਤੁਹਾਨੂੰ ਸਮਝ ਵਿੱਚ ਆ ਜੂਗੀ ਗੱਲਬਾਤ। ਬਾਕੀ ਥਣ ਥੁਣ ਤੁਸੀਂ ਵੇਖ ਸਕਦੇ ਹੋ ਪੂਰਾ ਬਿਲਕੁਲ ਐਨ ਕੁਆਲਿਟੀ ਵਾਲਾ ਥਣ ਆ। ਆਹ ਦੇਖੋ ਜੀ, ਆਹ ਦੇਖੋ, ਠੀਕ ਆ। ਤੇ ਬਿਨ ਬੱਚੇ ਤੋਂ ਆ ਦੋਸਤੋ, ਠੀਕ ਆ। ਪਹਾੜੇ ਤੇ ਵੰਡੇ ਤੇ ਮਤਲਬ ਕਿ ਚਾਟ ਤੇ ਬਿਲਕੁਲ ਮਿਲਦੀਆਂ ਨੇ ਵਹਿੜਾਂ। ਬਾਕੀ ਵਹਿੜ ਦੀ ਚੁਆਈ ਜਦੋਂ ਆਪਾਂ ਤੁਹਾਨੂੰ ਦਿਖਾਈ, ਨੋਰਮਲ ਗੱਲ ਕਰੀਏ ਤੇ HF ਜਿਹੜੀ ਦੋਸਤੋ ਪਿਓਰ ਇਹ ਵੱਛੀ ਆ, ਠੀਕ ਆ, ਵਹਿੜ ਆ। ਹਾਂਜੀ ਤੋਰ ਦਈਏ ਜੀ, ਇੱਥੇ ਖਿਲਾਰ ਲਓ ਜੀ, 2 ਮਿੰਟ ਖਿਲਾਰ ਲਓ ਜੀ।
ਬਾਕੀ ਆਹ ਥਣ ਏ ਦੋਸਤੋ, ਠੀਕ ਆ, ਅਗਲੇ ਮਗਰਲੇ ਜਿਹੜੇ ਥਣ ਆ ਬਿਲਕੁਲ ਤੁਸੀਂ ਧਿਆਨ ਦੇ ਨਾਲ ਦੇਖ ਲਓ, ਠੀਕ ਆ। ਹਾਂਜੀ, ਤੋਰ ਲਈਏ ਭਾਜੀ। ਸੋ ਡਿਮਾਂਡ ਜਿਹੜੀ ਹੈਗੀ ਦੋਸਤੋ 27,000 ਰੁਪਈਆ ਇਸ ਵਹਿੜ ਦੀ ਜਿਹੜੀ ਡਿਮਾਂਡ ਆ, ਠੀਕ ਆ। 10 ਕਿਲੋ ਤੁਸੀਂ ਚਵਾਈ ਕਰਨੀ ਆ ਘਰ ਵਿਜ਼ਿਟ ਕਰਕੇ। ਬਾਕੀ ਕੱਲ੍ਹ ਦੋਸਤੋ 3 ਮਈ ਦੀ ਜਿਹੜੀ ਆ ਬਣੀ ਵੀ ਹੈਗੀ ਆ, AI ਹੋਈ ਆ ਡਨ, ਠੀਕ ਆ, ਕੱਲ੍ਹ 3 ਮਈ ਦੀ। ਸੋ ਬਿਲਕੁਲ 27,000 ਡਿਮਾਂਡ ਆ, ਮੌਕੇ 'ਤੇ ਜਿਹੜਾ ਦੋਸਤੋ ਮਾਣ ਤਾਣ ਉਹ ਹੋ ਜਾਊਗਾ, ਠੀਕ ਆ। ਬਾਕੀ ਨੰਬਰ ਜਿਹੜੇ ਆ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਪਏ ਆ, ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ, ਠੀਕ ਆ ਜੀ। ਜਿੰਨਾ ਵੀ ਉੱਪਰ ਹੇਠਾਂ ਹੋਣਾ ਆ ਮਾਣ ਤਾਣ ਵਿੱਚੋਂ ਜੋ ਵੀ ਗੁੰਜਾਇਸ਼ ਹੋਈ ਉਹ ਹੋ ਜਾਏਗਾ, ਠੀਕ ਆ। ਬਾਕੀ ਇੱਕ ਸੈਕਿੰਡ ਨੰਬਰ 'ਤੇ ਜਿਹੜੀ ਤੁਹਾਨੂੰ ਵਹਿੜ ਦਿਖਾਉਣੀ ਆ ਦੋਸਤੋ, ਪਹਿਲਣ ਇਹ ਵੱਛੀ ਸੂਈ ਆ, ਠੀਕ ਆ। ਅਤੇ ਸਮਾਂ ਤੁਸੀਂ ਮੰਨ ਸਕਦੇ ਹੋ ਵੀ ਇੱਕ ਥਣੋਂ ਤਿਲ ਆ। ਪਹਿਲਾਂ ਜਿਹੜਾ ਆਪਾਂ ਜ਼ਿਕਰ ਕਰ ਦਈਏ ਤਾਂ ਜੋ ਦੋਸਤੋ ਵੀਰਾਂ ਨੂੰ ਪਤਾ ਲੱਗ ਜੇ, ਕਿਉਂਕਿ ਬਹੁਤੇ ਵੀਰ ਵੀਡੀਓ ਘੱਟ ਵੇਖਦੇ ਆ ਤੇ ਸਟਾਰਟਿੰਗ ਤੋਂ ਦੱਸਣਾ ਜ਼ਰੂਰੀ ਆ। ਉਲਟ ਬਹਿਣੀ ਵਾਲੇ ਪਾਸਿਓਂ ਮਗਰਲਾ ਥਣ ਦੋਸਤੋ ਤਿਲ ਆ, ਠੀਕ ਆ। ਬਾਕੀ ਤਿੰਨੇ ਥਣ ਪ੍ਰੋਪਰ ਚੱਲਦੇ ਆ। ਤੇ ਦੁੱਧ ਜਿਹੜਾ ਇਹਦੇ ਕੋਲ ਹੈਗਾ 6 ਕਿਲੋ ਦੁੱਧ ਬਿਲਕੁਲ ਜਿਹੜਾ ਇਹਦੇ ਕੋਲ ਹੈਗਾ ਇਸ ਟਾਈਮ, ਠੀਕ ਆ। ਤੇ ਸਮਾਂ ਤੁਸੀਂ ਮੰਨ ਸਕਦੇ ਹੋ ਵੀ ਘੱਟੋ ਘੱਟ ਵੀ 5 ਮਹੀਨੇ, 4 ਮਹੀਨੇ, 3 ਮਹੀਨੇ, ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ। 4 ਮਹੀਨੇ ਮੰਨ ਲਓ, ਠੀਕ ਆ, 3 ਮਹੀਨੇ, 5 ਮਹੀਨੇ, ਠੀਕ ਆ। ਤੇ ਇੱਕ ਮਹੀਨਾ ਹੋ ਗਿਆ ਦੋਸਤੋ ਜਿਹੜੀ AI ਹੋਈ ਨੂੰ ਇਸ ਨੂੰ, ਠੀਕ ਆ। ਬਾਕੀ ਜੇਕਰ ਅੱਗੇ ਗੱਭਣ ਰਹਿ ਜਾਂਦੀ ਆ, ਉਹ ਅੱਗੇ ਕਿਸੇ ਵੀਰ ਦਾ ਲੱਕ ਆ, ਕਿਸਮਤ ਆ, ਠੀਕ ਆ। ਤੇ ਵਹਿੜ ਜਿਹੜੀ ਆ ਫੁੱਲ ਵੱਡੇ ਕੱਦ ਕਾਠ ਦੇ ਵਿੱਚ ਪਹਿਲਣ ਵੱਛੀ ਸੂਈ ਆ, ਠੀਕ ਆ। ਤੇ 6 ਕਿਲੋ ਦੁੱਧ ਆ। ਕੱਦ ਕਾਠ ਮੈਂ ਤੁਹਾਨੂੰ ਜਿਹੜਾ ਇੱਕ ਵਾਰੀ ਦਿਖਾਊਂਗਾ ਵੀ ਫੁੱਲ ਵੱਡੀ ਹਾਈਟ ਆ। ਆਹ ਦੇਖੋ ਜੀ, ਆਪਾਂ ਬਹੁਤ ਦੂਰ ਤੋਂ ਖੜ੍ਹ ਕੇ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ, ਫੁੱਲ ਵੱਡੀ ਹਾਈਟ ਆ, ਕੱਦ ਕਾਠੀ ਸੋਹਣਾ ਵੱਛੀ ਦਾ ਹੈਗੀ, ਪਿਓਰ ਜਾਤ ਪਾਤ ਵਾਲੀ ਆ। ਬਾਕੀ ਜਿਹੜਾ ਦੋਸਤੋ ਇੱਕ ਵਿੱਚ ਕੋਈ ਕਮੀ ਪੇਸ਼ੀ ਕਿਸੇ ਪਸ਼ੂ ਦੇ ਵਿੱਚ ਪਤਾ ਨਹੀਂ ਲੱਗਦਾ ਕਦੋਂ ਆ ਜੇ। ਤੇ ਬਿਲਕੁਲ ਉਲਟ ਪੈਣੀ ਵਾਲੇ ਪਾਸੇ ਦੋਸਤੋ ਜਿਹੜੀ ਆ ਤਿਲ ਆ, ਠੀਕ ਆ। ਆ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ, ਬਿਲਕੁਲ ਜਿਹੜੀ ਆ ਦੋਸਤੋ ਉਲਟ ਬਹਿਣੀ ਵਾਲੀ ਸਾਈਡ ਆ, ਉਸ ਥਣ ਤੋਂ ਮਗਰਲੇ ਪਾਸਿਓਂ ਜਿਹੜੀ ਦੋਸਤੋ ਤਿਲ ਆ। ਬਾਕੀ ਤਿੰਨੇ ਥਣ ਜਿਹੜੇ ਤੁਸੀਂ ਆ ਪ੍ਰੋਪਰ ਦੇਖ ਸਕਦੇ ਹੋ। ਤੇ ਆ ਕਰੋ ਚੈੱਕ ਜੀ। ਤੇ ਬਾਕੀ 6 ਕਿਲੋ ਦੁੱਧ ਬਾਈ ਹੋਰਾਂ ਕਿਹਾ ਸੀਗਾ ਵੀ 6 ਕਿਲੋ ਦੁੱਧ ਇਹਦੇ ਕੋਲ ਹੈਗਾ। ਬਾਕੀ ਤੁਸੀਂ ਆਪਦੀ ਵੈਰੀਫਾਈ ਕਰਨ ਲਈ, ਤਸੱਲੀ ਕਰਨ ਦੇ ਲਈ ਘਰ ਵਿਜ਼ਿਟ ਜ਼ਰੂਰ ਕਰ ਲਿਓ, ਠੀਕ ਆ। ਤਸੱਲੀ ਕਰ ਲਿਓ, ਇੱਕ ਟਾਈਮ ਚੋ ਲਿਓ, ਦੋ ਟਾਈਮ ਚੋ ਲਿਓ, ਤੇ ਮਿਲਦੀ ਦੋਨੋਂ ਟਾਈਮ ਹੀ ਹੈ, ਠੀਕ ਹੈ। ਤੋਰੀਏ ਜੀ, ਖੋਲ੍ਹ ਲਓ।
ਤੇ ਰੇਟ ਭਾਅ ਪੜਤਾ ਬਿਲਕੁਲ ਜਿਹੜਾ ਜੈਨੂਅਨ ਜਾਇਜ਼ ਰੇਟ ਭਾਅ ਪੜਤਾ ਹੈਗਾ। ਆ ਲਓ ਜੀ, ਠੀਕ ਆ। ਬਾਕੀ ਆਹ ਦੇਖੋ, ਠੀਕ ਆ। ਬਾਕੀ ਬਿਲਕੁਲ ਵੱਡੀ ਕੱਦ ਕਾਠੀ ਆ ਦੋਸਤੋ, ਫੁੱਲ ਹਾਈਟ ਆ, ਪਹਿਲਾ ਸੂਆ ਸੂਈ ਆ। ਹਾਂਜੀ ਭਾਜੀ, ਤੋਰ ਲਈਏ ਜੀ। ਠੀਕ ਹੈ। ਤੇ ਇਹਦਾ ਮੁੱਲ ਜਿਹੜਾ ਦੋਸਤੋ 12000 ਰੁਪਈਆ ਡਿਮਾਂਡ ਆ, ਠੀਕ ਆ। 12000 ਰੁਪਈਆ ਡਿਮਾਂਡ ਆ, ਕੋਈ ਫਿਕਸ ਰੇਟ ਨਹੀਂ ਹੈਗਾ ਗਾ। ਵਿੱਚੋਂ ਮਾਣ ਤਾਨ ਹੋ ਜਾਊਗਾ ਕਿਸੇ ਵੀਰ ਦਾ ਘਰ ਆਇਆਂ ਦਾ। ਇੱਕ ਵਾਰੀ ਅੱਖੀਂ ਵੇਖ ਲਿਓ। ਹੈਗੀ ਪਿਓਰ ਜਾਤ ਪਾਤ ਵਾਲੀ ਆ ਦੋਸਤੋ। ਬਾਕੀ ਜਿਹੜੀ ਆ ਇੱਕ ਆਪਾਂ ਕਹਿ ਸਕਦੇ ਵੀ ਪਸ਼ੂ ਨੂੰ ਦਾਗ ਲੱਗ ਜਾਂਦਾ ਵੀ ਜਿਵੇਂ ਮਗਰਲੇ ਥਣੋਂ ਤਿਲ ਆ। ਬਾਕੀ ਤਿੰਨਾਂ ਥਣਾਂ ਦੇ ਵਿੱਚੋਂ ਧਾਰ ਜਿਹੜੀ ਆ ਦੋਸਤੋ ਚਵਾਈ ਚੰਗੀ ਲੱਗੀ ਆ। ਮੈਂ ਤੁਹਾਨੂੰ ਹੋ ਸਕਦਾ ਵੀ ਇਸ ਵੀਡੀਓ ਦੇ ਵਿੱਚ ਹੁਣ ਜਿਹੜੀ ਚਵਾਈ ਆ ਦੋਸਤੋ ਦੋਨਾਂ ਵਹਿੜਾਂ ਦੀ ਕਰਕੇ ਦਿਖਾਉਣ ਦਾ ਕੋਸ਼ਿਸ਼ ਕਰੂੰਗਾ, ਠੀਕ ਆ। ਪੂਰੀ ਵੀਡੀਓ ਐਂਡ ਤੱਕ ਦੇਖ ਲਿਓ, ਉਸ ਤੋਂ ਬਾਅਦ ਤੁਸੀਂ ਸੌਦਾ ਜਿਹੜਾ ਕੋਈ ਵੀ ਹੈ ਦੋਸਤੋ ਗੱਲਬਾਤ ਕਰ ਸਕਦੇ ਹੋ। ਆਓ ਕਰਦੇ ਹਾਂ ਸਟਾਰਟ, ਠੀਕ ਆ ਜੀ। ਬਾਕੀ 12000 ਰੁਪਈਆ ਡਿਮਾਂਡ ਆ, ਇੱਕ ਵਾਰੀ ਮੈਂ ਫਿਰ ਕਨਫਰਮ ਕਰਾ ਦਿੰਦਾ, 12000 ਰੁਪਈਆ ਡਿਮਾਂਡ ਆ। ਬਾਕੀ ਕੋਈ ਵੀਰ ਆਪਦੇ ਹਿਸਾਬ ਨਾਲ ਮੁੱਲ ਜਿੰਨਾ ਮਰਜ਼ੀ ਲਗਾਵੇ ਤੇ ਵਿੱਚੋਂ ਮਾਣ ਤਾਨ ਜਿਹੜਾ ਹੈਗਾ 12000 ਦੇ ਵਿੱਚੋਂ ਕੀਤਾ ਜਾਊਗਾ। ਠੀਕ ਆ ਜੀ, ਮਗਰਲੇ ਥਣਾਂ 'ਚ ਮਾਰ ਦਿੱਤਾ। ਠੀਕ ਹੈ ਜੀ, ਠੀਕ ਆ। ਇਹ ਜਿਹੜੀਆਂ ਦੋਸਤੋ ਬਿਲਕੁਲ ਬਰਾਬਰੂ ਚੰਗਾ ਹੈਗਾ, ਠੀਕ ਆ। ਬਾਕੀ ਚਾਰੇ ਥਣ ਪ੍ਰੋਪਰ ਆ, ਤੁਹਾਨੂੰ ਭਰਾ ਕੇ ਦਿਖਾਤੇ ਆ। ਤਸੱਲੀ ਜਿਹੜੀ ਮਿਲਕ ਦੀ ਹੈਗੀ ਆ 10 ਕਿਲੋ ਦੀ ਆ, ਤੁਸੀਂ ਘਰ ਵਿਜ਼ਿਟ ਕਰਕੇ ਆਪ ਜ਼ਰੂਰ ਕਰ ਲਿਓ, ਠੀਕ ਆ। ਤੇ ਰੇਟ ਭਾਅ ਪੜਤਾ ਮੈਂ ਜਿਹੜਾ ਦੋਸਤੋ ਮੈਂਸ਼ਨ ਕਰਤਾ ਸੀਗਾ। ਪਹਿਲੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਵਹਿੜ ਦਿਖਾਈ ਸੀ, ਇੱਕ ਸੈਕਿੰਡ ਨੰਬਰ ਤੇ ਜਿਹੜੀ ਦੋਸਤੋ ਇੱਕ ਥਣੋਂ ਤਿਲ ਆ ਜਿਹੜੀ ਵੱਛੀ ਆ ਉਹ ਦਿਖਾਈ ਆ, ਉਹਦੀਆਂ ਧਾਰਾਂ ਮਾਰ ਕੇ ਆਪਾਂ ਤਿੰਨਾਂ ਥਣਾਂ ਦੇ ਵਿੱਚੋਂ ਇਹ ਵੀ ਵੈਰੀਫਾਈ ਕਰਾ ਦਿੰਦੇ ਹਾਂ, ਤੁਹਾਨੂੰ ਤਸੱਲੀ ਕਰਵਾ ਦਿੰਦੇ ਹਾਂ। ਠੀਕ ਹੈ ਜੀ। ਠੀਕ ਹੈ ਜੀ।
ਸੋ ਦੋਸਤੋ, ਇਹ ਦੋਨੋਂ ਵਹਿੜਾਂ ਠੀਕ ਹੈ ਤੇ ਵਿਕਾਊ ਨੇ। ਖਾਸ ਤੌਰ ਤੇ ਤੁਸੀਂ ਜਿਹੜਾ ਸੰਪਰਕ ਕਰਨਾ ਹੈਗਾ ਦਿੱਤੇ ਹੋਏ ਨੰਬਰਾਂ ਤੇ। ਤੇ ਨੰਬਰ ਜਿਹੜੇ ਹੈਗੇ ਦੋਸਤੋ, ਮੈਂ ਕੰਟੈਕਟ ਨੰਬਰ ਜਿਹੜੇ ਪੁੱਛ ਲੈਣਾ। ਅੱਛਾ ਭਾਜੀ, ਨੰਬਰ ਜਿਹੜੇ ਆ ਸੰਪਰਕ ਨੰਬਰ ਆਪਾਂ ਨੂੰ ਬੋਲ ਕੇ ਦੱਸ ਦਿਓ ਜੀ।
98157।
98157 ਜੀ।
ਤੇ 02881।
02881।
ਹਾਂਜੀ, 28।
ਠੀਕ ਆ, ਇਹ ਨੰਬਰਾਂ ਤੇ ਦੋਸਤੋ ਤੁਸੀਂ ਸੰਪਰਕ ਕਰਨਾ ਹੈਗਾ ਤੇ ਵੀਡੀਓ ਨੂੰ ਜਿਹੜਾ ਵੱਧ ਤੋਂ ਵੱਧ ਜਰੂਰ ਸ਼ੇਅਰ ਕਰ ਦਿਆ ਕਰੋ ਦੋਸਤੋ, ਠੀਕ ਆ ਜੀ। ਲਾਈਕ ਕਰ ਦਿਆ ਕਰੋ, ਕਮੈਂਟ ਜਿਹੜੇ ਵੀਰ ਜਰੂਰ ਕਰ ਲਿਆ ਕਰੋ, ਠੀਕ ਆ। ਤੇ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।